ਸੋਰੀ ਦੱਲੋ ਇਹ ਆਹੋ ਗੱਲ ਵੀਰ ਜੀ ਚੋਰੀ ਆ ਸਾਡਾ ਦੁਕਾਨ ਦਾ ਕੰਮ ਹੈ ਸੁਨਿਆਰੇ ਦਾ ਇੱਕ ਮਿੰਟ ਸੁਨਿਆਰੇ ਦਾ ਕੰਮ ਹੈ ਜੀ 4 ਵਜੇ ਮੈਨੂੰ ਦਿਨੇ ਫੋਨ ਆਇਆ ਸਕਿਉਰਟੀ ਗਾਰਡਾਂ ਦਾ ਵੀਰ ਜੀ ਤੁਹਾਡਾ ਸ਼ਟਰ ਟੁੱਟਾ ਪਿਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ ਜਦੋਂ ਮੈਂ ਆਗੇ ਵੇਖਿਆ ਮੇਰੀ ਤਜੋਰੀ ਲੈ ਕੇ ਕੱਢ ਗਏ ਜਿੰਨਾ ਸਮਾਨ ਹੀ ਸਾਰਾ ਲੈ ਗਿਆ ਪੈਸੇ ਹੀ ਜਿੰਨੇ ਪਾਏ ਉਹ ਵੀ ਲੈ ਗਏ ਕੱਖ ਨਹੀਂ ਛੱਡਿਆ ਸਾਰਾ ਕੁਝ ਮਾਰ ਗਏ ਸੀਸੀਟੀਵੀ ਦੇ ਵਿੱਚ ਉਤਰ ਆਇਆ ਪੱਲੇ ਨਾਲ ਜਿਹੜਾ ਸਮਾਨ ਬਾਤੀ ਪੁਰਾਣੀ ਚਾਂਦੀ ਦਾ ਪੰਡ ਪਜੀ ਉਹ ਵੀ ਇਤਰਾ ਬੰਨ ਕੇ ਤੇ ਉਹ ਵੀ ਨਾਲ ਲੈ ਗਏ ਕੱਖ ਨਹੀਂ ਛੱਡਿਆ ਮੇਰੀ ਦੁਕਾਨ ਚ ਸਾਰਾ ਕੁਝ ਲੈ ਗਏ ਆ ਤੋੜ ਪਾਣ ਵੱਖਰੀ ਕਰਕੇ ਸਾਰੀ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ ਵੀਰ ਜੀ ਨੁਕਸਾਨ ਸਿੱਧਾ ਹੀ ਜੇ ਗਿਣਾ 8 ਲੱਖ ਰੁਪਏ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਿਆ 50000 ਰੁਪਏ ਦੀ ਮੇਰੀ ਨਕਦੀ ਲੈ ਗਿਆ ਤੇ ਬਾਕੀ ਜਿਹੜਾ ਦੁਕਾਨ ਦਾ 50000 ਰੁਪਏ ਦੀ ਤਾਂ ਮੇਰੀ ਤਜੋਰੀ ਤਜੋਰੀ ਜਿਹੜੀ ਲੈ ਗਿਆ 9 ਲੱਖ ਰੁਪਏ ਦਾ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਕੀ ਕਰ ਗਿਆ ਕੀ ਮੰਗ ਕਰਦੇ ਨੇ ਮੰਗ ਵੀਰ ਜੀ ਕੀ ਕਰਨੀ ਆ ਮੰਗਦਾ ਇਹੋ ਹੀ ਆ ਵੀ ਗਾਹ ਜਿਹੜੇ ਵਿੱਚ ਦੁਕਾਨਦਾਰ ਉਹਨਾਂ ਦੀ ਵਿਚਾਰਿਆਂ ਦੀ ਸੇਫਟੀ ਕਰੋ ਸਾਨੂੰ ਤਾਂ 1 ਰੁਪਿਆ ਨਹੀਂ ਮਿਲਣਾ ਜਿਹੜਾ ਚਲ ਗਿਆ ਸਾਨੂੰ ਤਾਂ ਕੱਖੋਂ ਹਲੇ ਕਰਗੇ ਜਿਹੜਾ ਕਰਨਾ ਸੀ ਪਰ ਗਾਂ ਜਿਹੜੇ ਵਿਚਾਰੇ ਉਹ ਆਪੋ ਆਪਣੀ ਹਵਾਜਤ ਕਰਨ ਪ੍ਰਸ਼ਾਸਨ ਤੋਂ ਨਾ ਕੋਈ ਰੱਖਣ ਉਮੀਦ ਮੈਂ 4 ਵਜੇ ਦਾ ਤੜਕੇ ਦਾ ਠੱਕੇ ਖਾਣ ਲਿਆ ਜੀ ਕੋਈ ਨਹੀਂ ਇੱਥੇ ਆਇਆ ਪੁਲਿਸ ਨੂੰ ਲੋਕ ਇਹ ਆਜਦਾ ਕਿ ਅਸੀਂ ਪੈਟਰੋਲਿੰਗ ਕਰਦੇ ਆਂ ਬਾਜ਼ਾਰ ਦੇ ਵਿੱਚ ਫਿਰਦੇ ਰਹਿੰਦੇ ਆਂ ਉਹ ਤਾਂ ਕੀ ਜਾਂਦੇ ਆ ਆ ਵੇਖ ਲਓ ਜੀ ਪੈਟਰੋਲਿੰਗ ਹੁੰਦੀ ਤੇ ਆ ਐਡਾ ਵੱਡਾ ਕਾਹੜੀ ਹੋ ਜਾਂਦਾ ਆ ਵੇਖੋ ਖੰਭਾ ਲੈ ਕੇ ਆਏ ਮੇਰੀ ਦੁਕਾਨ ਦਾ ਸ਼ਟਰ ਤੋੜਨ ਲਈ ਡੇਢ ਘੰਟਾ ਚੋਰੀ ਕਰਦੇ ਰਹੇ ਆ ਉਹ ਪੈਟਰੋਲਿੰਗ ਕਿੱਥੇ ਹੁੰਦੀ ਆ ਦੱਸੋ ਬਹੁਤ ਮਾਲ ਦੀ ਬਾਗੀ ਘਟਨਾ ਹੋਈ ਹੈ ਜੀ ਇਹਦੀ ਚੋਰੀ ਸੁਬਾ ਫੇਰੇ 3 ਵਜੇ 3:30 ਵਜੇ ਹੋਈ ਆ ਜੀ ਤੇ ਪੁਲਿਸ ਪ੍ਰਸ਼ਾਸਨ ਲਾਗੇ ਥਾਣਾ ਪਈਦਾ ਨਦੀਕ ਜੀ ਕੋਈ ਨਦੀ ਹਲ ਚੱਲਦੀ ਹੈਗੀ ਬਾਹਰ ਥਾੜੇ ਬੂਹੇ ਕਾਰੀ ਗੱਡੀ ਲੱਗੀ ਆ ਜੀ ਕਿੰਨਾ ਪਟ੍ਰੋਲੀ ਮੇਗੀ ਇੱਕ ਗੇੜਾ ਲਾਈਏ ਤੇ ਆਪਣੀ ਜੀ ਆਪਣੇ ਲਾਗੇ ਪੈਂਦੇ ਆ ਜੀ ਥਾੜਾ ਕੋਈ ਹਲ ਚੱਲਨੀ ਨੇ ਦਿਖਾਈ ਦਿੱਤੀ ਜੀ ਕੋਈ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਦੇ ਵੇਖੋ ਜੀ ਹੈਗਾ ਹੀ ਨਹੀਂ ਲਾਗੇ ਨਦੀਕ ਥਾਣੇ ਦੇ ਵਾਰਦਾਤ ਹੋ ਗਈ ਆ ਤੇ ਪ੍ਰਸ਼ਾਸਨ ਹੈਗਾ ਹੀ ਨਹੀਂ ਜੀ ਵੇਖੋ ਜੀ ਹੁਣ ਜੇ ਚਾਹੋ ਨਾ ਦਿਨੋਂ ਚਾਹੋ ਤੇ ਇਹ ਵਿਚਰਦੀ ਆਪਾਂ ਸਹਿਯਦਾ ਕਰ ਸਕਦੇ ਆ ਸੀਸੀਟੀਵੀ ਕੈਮਰੇ ਸਾਰੇ ਸ਼ਹਿਰ ਚ ਲੱਗੇ ਆ ਜੀ ਉਹ ਕੰਗਾ ਲਈ ਜਾਂ ਤੇ ਚੋਰ ਆਪਾਂ ਫੜ ਸਕਦੇ ਆ ਜੀ ਇਹ ਪੁਲਿਸ ਪ੍ਰਸ਼ਾਸਨ ਨੂੰ ਐਸਐਚਓ ਸਾਹਿਬ ਨੂੰ ਚਾਹੀਦਾ ਜੀ ਇਹ ਸਾਤ ਦਿਨ ਬਹੁਤ ਡਿੱਪੀ ਵੀਰ ਦਾ ਹਾਂ ਜੀ ਕਿ ਬਾਅਦ ਚ ਕਿ ਸਾਢੇ 4 ਦੇ ਲੱਗ ਪਨੇ ਗਏ ਆ ਤੇ ਕੋਈ ਨਹੀਂ ਆ ਜੀ ਕੋਈ ਨੇ ਬਾਤ ਨਹੀਂ ਪੁੱਛੀ ਤੇ ਜੇ ਪ੍ਰਸ਼ਾਸਨ ਬਾਤ ਨਹੀਂ ਪੁੱਛੂਗਾ ਤਾਂ ਕੀ ਕਰਨਗੇ ਐਡਾ ਤਗੜਾ ਸ਼ਹਿਰ ਆ ਤੇ ਸ਼ਹਿਰ ਦਾ ਹਾਲ ਕੋਈ ਨਹੀਂ ਆ ਇਹ ਵਾਪਰ ਦੀਆਂ ਅੱਜ ਨਹੀਂ ਪਹਿਲੀ ਵਾਰ ਨਹੀਂ ਵਾਪਰੀ ਪਹਿਲਾਂ ਹੀ ਘਟਨਾ ਵਾਪਰੀ ਆ ਇਦਾਂ ਘਟਨਾ ਵਾਪਰੀ ਜਾਂਦੀਆਂ ਤੇ ਕੋਈ ਇਹਨਾਂ ਜੂਨ ਹੀ ਸਰਕਾਰੀ ਪਈ ਜੀ ਐਸਐਸਪੀ ਸਾਹਿਬ ਕਹਿੰਦੇ ਨੇ ਕਿ ਅਸੀਂ ਬਿਲਕੁਲ ਆਪਣੀ ਜਿਹੜੇ ਬੰਦੇ ਤਾਇਨਾਤ ਕੀਤੇ ਪੂਰੇ ਆ ਅਲਟਰ ਨੇ ਅਲਟਰ ਨੇ ਜਿਹੜਾ ਮਤਲਬ ਵੇਖੋ ਜੀ ਵੇਖੋ ਜੀ ਸੀਸੀਟੀਵੀ ਕੈਮਰੇ ਆਗੇ ਆ ਉਹਦੇ ਵਿੱਚ ਸਾਰੀ ਵੀਡੀਓ ਰਿਕਾਰਡ ਹੈ ਕਿ ਇੱਕ ਘੰਟੇ ਦੇ ਉੱਤੇ ਉਹ ਕਰਦੇ ਰਹੇ ਆਪਣਾ ਪ੍ਰਬੰਧ ਸਾਰਾ ਕੀਤਾ ਉਹਨਾਂ ਨੇ ਇੱਕ ਘੰਟੇ ਦੇ ਵਿੱਚ ਜੇ ਪ੍ਰਬੰਧ ਇਹਨਾਂ ਨੇ ਕੀਤੇ ਹੋਣਾ ਤਾਂ ਉਹ ਬੰਦੇ ਭੱਜੇ ਨਾ ਹੋਣਾ ਜੇ ਉਹਨਾਂ ਫੜਿਆ ਨਾ ਹੋਵੇ ਇਹ ਸਿਰਫ ਜੀ ਫੁਕੇ ਦਾਵੇ ਆ ਕੋਈ ਜੀ ਨਹੀਂ ਇਹਨਾਂ ਕਰਦੇ ਭਾਈ ਪ੍ਰਾਈਵੇਟ ਸਕਿਉਰਟੀ ਰੱਖੀ ਆ 100 200 ਰੁਪਇਆ ਹਰ ਦੁਕਾਨਦਾਰ ਤੋਂ ਲੈਂਦੇ ਆ ਘੰਟਾ ਡੇਢ ਘੰਟਾ ਕਰਦੇ ਰਹੇ ਉਦੋਂ ਕੋਈ ਨਹੀਂ ਜਦੋਂ ਇਹਦੀ ਵਿਚਾਰੇ ਦੀ ਚੋਰੀ ਹੋ ਗਈ 4 ਵਜੇ ਤੇ ਜਾ ਕੇ ਇਹਦੇ ਘਰ ਜਾ ਕੇ ਦੱਸਣਗੇ ਵੀ ਚੋਰੀ ਹੋ ਗਈ ਆ ਤੇ ਉਦੋਂ ਪਹਿਲਾਂ ਉਹ ਕਿੱਥੇ ਸੀ ਇਹ ਇਹਨਾਂ ਨੂੰ ਪੁੱਛਣਾ ਲਾ ਉਹ ਪਹਿਲਾਂ ਕਿੱਥੇ ਕਾਦੇ ਵਾਸਤੇ ਪਏ ਨੇ ਜੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਕਿਉਂ ਲੋਕਾਂ ਤੋਂ ਪੈਸੇ ਲੈਂਦੇ 100 100 ਰੁਪਇਆ ਹਰ ਹਰ ਇੱਕ ਦੁਕਾਨਦਾਰ ਤੋਂ ਲੈਂਦੇ ਆ ਤਾਂ ਲੈਣ ਕਹਦੇ ਦੇ ਮੈਨੂੰ ਇਹ ਚੀਜ਼ ਦੇ ਇਹ ਚੀਜ਼ ਸਮਝਾਉਣਗੇ ਪੈਸੇ ਕਹਦੇ ਲੈਂਦੇ ਆ ਜੇ ਸਾਡੀਆਂ ਦੁਕਾਨਾਂ ਨਹੀਂ ਸੇਵ ਸਾਨੂੰ ਕੋਈ ਇਹਨਾਂ ਕੋਈ ਗੱਲਬਾਤ ਨਹੀਂ ਆ ਤੇ ਕੀ ਕਦੇ ਪਹਿਲਾਂ ਹੀ ਜਾਂਦੇ ਆ ਮੈਂ ਤਾਂ ਨਾ ਇਹ ਪੈਸੇ ਲੈਂਦੇ ਉਹਨਾਂ ਦੇ ਸਕਿਉਰਟੀ ਵਾਲੇ ਉਹਨਾਂ ਦਾ ਵੀ ਹਿੱਸਾ ਲੈ ਲੈਣਾ ਜਾਣ ਤੋਂ ਬਾਅਦ ਉਹਨਾਂ ਦੇ ਥੋੜਾ ਨਹੀਂ ਨਹੀਂ ਲੈ ਉਹਨਾਂ ਨੂੰ ਟਾਈਮ ਮੈਨੂੰ ਤਾਂ ਪਤਾ ਵੀ ਇਹ ਕੰਮ ਆ ਮੰਗ ਸਰ ਉਹਨਾਂ ਇਹਦੀ ਕਰਦੇ ਆ ਕਿ ਜਿੰਨਾ ਕੀ ਸਾਡਾ ਜੋਗ ਨੁਕਸਾਨ ਆਇਆ ਸਾਡਾ ਨੁਕਸਾਨ ਜਿਹੜਾ ਕੀ ਉੱਪਰ ਆ ਜਾਵੇ ਤੇ ਜਿਹੜੇ ਇਹ ਬੰਦੇ ਆ ਇਹਨਾਂ ਨੂੰ ਨਕੇਲ ਪਾਈ ਜਾਵੇ ਸਰ ਥਾਣੇ ਤੋਂ ਕਿਰਪਾ 300 ਮੀਟਰ ਦੀ ਦੂਰੀ ਤੇ ਇੱਕ ਸਨੇਾਰੇ ਦੀ ਦੁਕਾਨ ਤੇ ਲੁੱਟ ਕੋਈ ਗੱਲ ਨਹੀਂ ਨਿਕਾਪ ਕੋ ਜਿਹੜਿਆ ਲੁੱਟ ਦੀ ਵਾਰਦਾਤ ਨੂੰ ਜਾਣ ਦਿੱਤੀ ਗਿਆ ਕੀ ਮਾਮਲਾ ਸਰ ਤੇ ਕੋਈ ਦਰਖਾਸਤ ਵੀ ਰਹੀ ਹੋ ਇਸ ਬੋਤ ਹਾਂ ਉਹ ਲੋਕ ਧਿਆਨ ਚ ਲੈਂਦਾ ਜੀ ਇਹਨਾਂ ਨੇ ਕਿ ਅੰਮ੍ਰਿਤਸਰ ਤੋਂ ਪੂਲੇ ਗੇਟ ਦੇ ਲਾਗੇ ਇਹਨਾਂ ਦੀ ਦੁਕਾਨ ਆ ਜੁਐਲਰੀ ਦੀ ਉਹਦੇ ਤੇ ਰਾਤ 2:3 ਤੋਂ 3 ਦੇ ਦਰਮਿਆਨ ਉਹ ਚੋਰੀ ਹੋਈ ਇਹਨਾਂ ਦੀ ਦਰਖਾਸਤ ਦੇ ਰਹੇ ਹੁਣ ਜਿਵੇਂ ਦਰਖਾਸਤ ਦੇ ਕੇ ਮੌਕਾ ਵੇਖ ਰਹੇ ਜੀ ਇਹਨਾਂ ਦਾ ਤੇ ਜੋ ਐਫ ਆਰ ਲੌਂਚ ਕਰਕੇ ਅਗਲੀ ਪ੍ਰੋਸੀਡਿੰਗ ਸ਼ੁਰੂ ਕਰ ਦੇਣਗੇ ਸਰ ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਦੇਖਣੇ ਤੁਸੀਂ ਹਾਂ ਉਹ ਬਿਲਕੁਲ ਉਹਨਾਂ ਨੂੰ ਫਲੈਸ਼ ਕਰਨੀ ਸਾਰੇ ਗਰੁੱਪਾਂ ਦੇ ਵਿੱਚ ਪਾ ਕੇ ਕਿ ਤੋਂ ਨਹੀਂ ਇਹ ਜਿੱਧਰ ਨੂੰ ਇਹਨਾਂ ਦਾ ਮੋਟਰਸਾਈਕਲ ਗਿਆ ਜੀ ਅੰਮ੍ਰਿਤਸਰ ਸਾਈਡ ਉਹ ਜਿੱਥੇ ਜਿੱਥੇ ਤੱਕ ਜਾਏਗਾ ਸਾਰਾ ਉਹਨਾਂ ਦੇ ਸੀਸੀਟੀਵੀ ਕੈਮਰੇ ਖੰਗਾਲਾਂ ਕਿੱਥੇ ਧੱਕੇ ਜਾਂਦੇ ਸਰ ਦੁਕਾਨਦਾਰ ਕਹਿ ਰਿਹਾ ਪੁਲਿਸ ਦੀ ਪੈਟਰੋਲਿੰਗ ਨਹੀਂ ਹੈਗੀ ਤਾਂ ਕਰਕੇ ਜਿਹੜੀ ਇਹ ਚੋਰੀ ਹੋਣਾ ਅੰਜਾਮ ਦਿੱਤਾ ਇਹ ਗੱਲ ਤੇ ਸਹੀ ਇਹਨਾਂ ਦੀ ਕਿ ਰਾਤ ਨੂੰ ਸਾਡੇ ਕੋਲ ਰਾਤ ਦੀ ਪੈਟਰੋਲਿੰਗ ਹੈ ਨਹੀਂ ਕਿਉਂਕਿ ਆ ਦੂਜੇ ਬੰਦੇ ਸਾਡੇ ਨਾਕੇ ਚੰਦੇ ਆ ਅ ਜਿਹੜੀ ਦੂਜੇ ਚੱਲੇ ਸੀ ਹੁਣ ਅੱਜ ਕੱਲ ਦੇ ਮੌਨ ਦੇ ਹਿਸਾਬ ਨਾਲ ਸਾਡੇ ਨਾਕੇ ਵਗੈਰਾ ਚੱਲਦੇ ਆ ਰਾਤ ਦੀ ਪੈਟਰੋਲਿੰਗ ਵਾਕਿਆ ਨਹੀਂ ਹੈਗੀ ਸਾਡੇ ਕੋਲ ਸਰ ਕੀ ਕਾਰਵਾਈ ਸਰ ਇਹਦੇ ਉੱਤੇ ਕੀ ਜਾਰੀ ਕਾਰਵਾਈ ਨਾ ਕੋਈ ਲਾਜ ਕਰ ਰਹੇ ਜੀ ਇਹਨਾਂ ਦੀ ਐਫ ਆਰ ਲੋਜ ਕਰਨ ਤੋਂ ਬਾਅਦ ਆਕੀ ਹੁਣ ਸੀਸੀਟੀਵੀ ਖੰਗਾਲਾਂਗੇ ਇਹਦੇ ਸਾਰੇ ਇਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਕਿਉਂ ਗੱਲਾਂਗੇ ਉਸ ਹਿਸਾਬ ਨਾਲ ਅੱਗੇ ਮੂਵ ਕਰਾਂ ਸਰ ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੀ ਦੀ ਦੁਕਾਨ ਦਾ ਫਿਰ ਨਾਲ ਦਰਖਾਸਤ ਉਰ ਲਿਖ ਰਹੇ ਆ ਜੀ ਸਾਡੀ 60000 ਕਹਿੰਦੇ ਲਿਖਦੀ ਹੈ ਬਾਕੀ ਹੁਣ ਜੋ ਲਿਖਣਗੇ ਉਹਦੇ ਮਤ